ਸਤਿ ਸ੍ਰੀ ਅਕਾਲ, ਮੈਂ ਹਾਂ ਗੁਰਪ੍ਰੀਤ ਸਿੰਘ। ਬਰਨਾਲਾ ਵਿਧਾਨ ਸਭਾ ਹਲਕੇ ਦੀ ਰਿਪੋਰਟ ਤੁਹਾਡੇ ਨਾਲ ਸਮੇਂ-ਸਮੇਂ ਤੇ ਸਾਂਝੀ ਕਰਦੇ ਰਹੇ ਹਾਂ ਅਤੇ ਵੱਖੋ ਵੱਖਰੇ ਪਿੰਡਾਂ 'ਚ, ਵੱਖੋ ਵੱਖਰੇ ਇਲਾਕਿਆਂ ਦੇ ਵਿੱਚ ਬਰਨਾਲਾ ਵਿਧਾਨ ਸਭਾ ਹਲਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ। ਪਰ ਅੱਜ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦੇ ਹਾਂ ਕਿ ਇਸ ਹਲਕੇ ਦਾ ਨਤੀਜਾ ਤੇਈ ਤਰੀਕ ਨੂੰ ਕੀ ਹੋ ਸਕਦਾ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਪਹਿਲਾਂ ਲੱਗਿਆ ਸੀ ਕਿ ਗੁਰਦੀਪ ਸਿੰਘ ਬਾਠ ਵੱਡੀ ਟੱਕਰ ਦੇ ਰਹੇ ਨੇ ਕਾਂਗਰਸ ਪਾਰਟੀ ਨੂੰ, ਪਰ ਆਮ ਆਦਮੀ ਪਾਰਟੀ ਪਿਛੜ ਰਹੀ ਹੈ। ਇਸ ਵੇਲੇ ਸਥਿਤੀਆਂ ਨੇ ਜਿਹੜੀਆਂ ਉਹ ਇਹ ਦਰਸਾ ਰਹੀਆਂ ਕਿ ਮੁੱਖ ਮੁਕਾਬਲੇ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦਿਖਾਈ ਦੇ ਰਹੇ ਹੈ। ਦੋਵਾਂ ਦੇ ਵਿੱਚ ਸਖਤ ਟੱਕਰ ਹੈ ਅਤੇ ਕੋਈ ਵੀ ਬਾਜੀ ਮਾਰ ਸਕਦਾ ਹੈ। ਪਰ ਇਸ ਵੇਲੇ ਜੋ ਆਸਾਰ ਨੇ, ਜੋ ਲੋਕਾਂ ਦੇ ਵਿੱਚ ਚਰਚਾ ਹੈ ਜਾਂ ਫਿਰ ਪੱਤਰਕਾਰ ਭਾਈਚਾਰਾ ਇਸ ਹਲਕੇ ਨੂੰ ਜੋ ਕਵਰ ਕਰਦਾ ਹੈ, ਉਸ ਦੇ ਅਨੁਸਾਰ ਇਸ ਹਲਕੇ ਦੇ ਵਿੱਚੋਂ ਕੁਝ ਨਾ ਕੁਝ ਜਿਹੜਾ ਜਿੱਤ ਵੱਲ ਕਦਮ ਨੇ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਕਾਲਾ ਢਿੱਲੋਂ ਦੇ ਵਧਦੇ ਦਿਖਾਈ ਦੇ ਰਹੇ ਹੈ। ਪਰ ਇਹ ਨਤੀਜੇ ਦੇ ਵਿੱਚ ਬਦਲ ਜਾਣਗੇ, ਇਸ ਦਾ ਇੰਤਜ਼ਾਰ ਹੈ ਜਿਹੜਾ ਤੇਈ ਤਰੀਕ ਤੱਕ ਕਰਨਾ ਪਵੇਗਾ, ਕਿਉਂਕਿ ਤੇਈ ਤਰੀਕ ਨੂੰ ਹੀ ਅਸਲ ਨਤੀਜਾ ਜੋ ਹੋਵੇਗਾ ਸਭ ਦੇ ਸਾਹਮਣੇ ਆਵੇਗਾ। ਜਿਸ ਤਰੀਕੇ ਦੀ ਹਵਾ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਦਿਖਾਈ ਦਿੰਦੀ ਸੀ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਕਾਲਾ ਢਿੱਲੋਂ ਇੱਥੋਂ ਕਾਫੀ ਜ਼ਿਆਦਾ ਜੋ ਚਰਚਾ ਦੇ ਵਿੱਚ ਸਨ ਅਤੇ ਲੱਗ ਰਿਹਾ ਹੈ ਲੋਕਾਂ ਨੂੰ ਕਿ ਕਾਲਾ ਢਿੱਲੋਂ ਹੀ ਬਾਜੀ ਮਾਰਨਗੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇੱਥੋਂ ਐਮਪੀ ਨੇ ਮੀਤ ਹੇਅਰ, ਜੋ ਦੋ ਵਾਰ ਇੱਥੋਂ ਵਿਧਾਇਕ ਵੀ ਰਹਿ ਚੁੱਕੇ ਨੇ, ਮੰਤਰੀ ਰਹਿ ਚੁੱਕੇ ਨੇ ਅਤੇ ਐਮਪੀ ਬਣਨ ਤੋਂ ਬਾਅਦ ਵੀ ਲਗਾਤਾਰ ਉਹ ਲੋਕਾਂ ਦੇ ਵਿੱਚ ਜਾ ਕੇ ਇੱਕੋ ਹੀ ਗੱਲ ਦਾ ਦਾਅਵਾ ਕਰਦੇ ਨੇ ਕਿ ਮੈਂ ਇਸ ਹਲਕੇ ਦੇ ਲਈ ਬਹੁਤ ਜ਼ਿਆਦਾ ਕੰਮ ਕੀਤੇ ਹੈ, ਬਹੁਤ ਵਿਕਾਸ ਕੀਤਾ ਹੈ, ਕਰੋੜਾਂ ਰੁਪਏ ਫੰਡ ਜਿਹੜੇ ਆ ਇਸ ਹਲਕੇ ਨੂੰ ਲਿਆ ਕੇ ਦਿੱਤੇ ਆ। ਤਾਂ ਕੰਮ ਦੇ ਆਧਾਰ ਤੇ ਲਗਾਤਾਰ ਪਿੰਡਾਂ ਦੇ ਵਿੱਚ ਜਾ ਕੇ ਉਹ ਵੋਟਾਂ ਮੰਗ ਰਹੇ ਸਨ। ਕੀ ਹੁਣ ਲੋਕ ਉਹਨਾਂ ਦੀਆਂ ਗੱਲਾਂ ਤੇ ਯਕੀਨ ਕਰਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣਗੇ, ਜਾਂ ਫਿਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਖਾਸ ਕਰਕੇ ਬਰਨਾਲੇ ਏਰੀਏ ਦੀ ਗੱਲ ਕੀਤੀ ਜਾਵੇ, ਜੋ ਮੁੱਦਾ ਇਸ ਵੇਲੇ ਬਣਿਆ ਹੋਇਆ ਸੀ ਚੋਣਾਂ ਦੇ ਦਰਮਿਆਨ, ਮੰਡੀਆਂ ਦੇ ਵਿੱਚ ਕਿਸਾਨ ਲਗਭਗ ਮਹੀਨੇ ਮਹੀਨੇ ਦੇ ਵੀਹ ਵੀਹ ਦਿਨਾਂ ਦੇ ਬੈਠੇ ਹੋਏ ਸੀ, ਕੀ ਉਹ ਨਾਰਾਜ਼ਗੀ ਸੀ ਜਿਹੜੀ ਲੋਕਾਂ ਦੀ? ਉਹ ਲੋਕ ਤਾਂ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਦੀ ਵੀ ਗਲਤੀ ਹੈ, ਪਰ ਆਮ ਆਦਮੀ ਪਾਰਟੀ ਦੇ ਐਮਪੀ ਮੀਤ ਹੇਅਰ ਪਿੰਡਾਂ 'ਚ ਜਾ ਕੇ ਆਖਰੀ ਦਿਨਾਂ ਦੇ ਵਿੱਚ ਇਹ ਗੱਲ ਤੇ ਬੜਾ ਜ਼ੋਰ ਦੇ ਕੇ ਕਹਿ ਰਹੇ ਸੀ ਕਿ ਸਾਡੀ ਸਰਕਾਰ ਨੂੰ ਜਾਣਬੁੱਝ ਕੇ ਬਦਨਾਮ ਕਰਨ ਦੇ ਲਈ ਵੋਟਾਂ ਦੇ ਵਿੱਚ ਇਸ ਤਰੀਕੇ ਦਾ ਮਾਹੌਲ ਮੰਡੀਆਂ 'ਚ ਕਿਸਾਨਾਂ ਨੂੰ ਰੋਲਣ ਦਾ ਬਣਾਇਆ ਗਿਆ ਤਾਂ ਕਿ ਆਮ ਆਦਮੀ ਪਾਰਟੀ ਬਦਨਾਮ ਹੋ ਸਕੇ ਅਤੇ ਇਸ ਦਾ ਫਾਇਦਾ ਦੂਜੀਆਂ ਪਾਰਟੀਆਂ ਨੂੰ ਪਹੁੰਚਾਇਆ ਜਾ ਸਕੇ। ਤਾਂ ਖਾਸ ਕਰਕੇ ਸਿੱਧੇ ਤੌਰ ਤੇ ਭਾਜਪਾ ਤੇ ਨਿਸ਼ਾਨੇ ਮੀਤ ਹੇਅਰ ਨੇ ਸਾਧੇ ਸੀ। ਕੀ ਹੁਣ ਲੋਕ ਉਹਨਾਂ ਦੀ ਗੱਲ ਤੇ ਯਕੀਨ ਕਰਕੇ ਆਮ ਆਦਮੀ ਪਾਰਟੀ ਦੇ ਉੱਤੇ ਜੋ ਇਲਜ਼ਾਮ ਲਾਏ ਜਾ ਰਹੇ ਸੀ, ਕਿਸਾਨ ਲਗਾਤਾਰ ਮੰਡੀਆਂ ਦੇ ਵਿੱਚ ਬੈਠੇ ਹੋਏ ਸੀ, ਧਰਨੇ ਲਾ ਰਹੇ ਸੀ, ਕੀ ਹੁਣ ਕਿਸਾਨ ਇਹਨਾਂ ਗੱਲਾਂ ਦੇ ਜੋ ਨਾਰਾਜ਼ਗੀ ਸੀ ਉਸ ਨੂੰ ਦੂਰ ਕਰਕੇ ਭੁਲਾ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਦਿੱਤੀਆਂ ਹੋਣਗੀਆਂ? ਇਸ ਦਾ ਵੀ ਪਤਾ ਤੇਈ ਤਰੀਕ ਨੂੰ ਲੱਗੇਗਾ। ਪਰ ਆਮ ਆਦਮੀ ਪਾਰਟੀ ਵੱਲੋਂ ਇਹੀ ਗੱਲ ਤੇ ਜ਼ੋਰ ਦਿੱਤਾ ਗਿਆ ਸੀ ਕਿ ਸਾਡੀ ਸਰਕਾਰ ਨੂੰ, ਸਾਡੇ ਆਮ ਆਦਮੀ ਪਾਰਟੀ ਦੇ ਜੋ ਕਾਡਰ ਨੂੰ ਬਦਨਾਮ ਕਰਨ ਦੇ ਲਈ ਕੇਂਦਰ ਸਰਕਾਰ ਦੇ ਵੱਲੋਂ ਇਹ ਚੋਣਾਂ ਜਾਣਬੁੱਝ ਕੇ ਝੋਨੇ ਦੇ ਸੀਜ਼ਨ ਦੇ ਵਿੱਚ ਕਰਵਾਈਆਂ ਗਈਆਂ। ਇਹ ਚੋਣਾਂ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਨਾਲ ਹੋਣੀਆਂ ਸੀ, ਪਰ ਜਾਣਬੁੱਝ ਕੇ ਕੇਂਦਰ ਨੇ ਸਾਜ਼ਿਸ਼ ਦੇ ਤਹਿਤ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੇ ਲਈ ਇਹ ਸਭ ਕੁਝ ਕੀਤਾ ਹੈ। ਤਾਂ ਹੁਣ ਕੀ ਕਿਸਾਨ ਜਾਂ ਫਿਰ ਪਿੰਡਾਂ ਦੇ ਲੋਕ ਜਿਸ ਤਰੀਕੇ ਨਾਲ ਮੀਤ ਹੇਅਰ ਦਾਅਵਾ ਕਰਦੇ ਨੇ ਕਿ ਵਿਕਾਸ ਦੇ ਨਾਂ ਤੇ ਅਸੀਂ ਵੋਟਾਂ ਮੰਗ ਰਹੇ ਹਾਂ, ਪਿੰਡਾਂ ਨੂੰ ਵੱਡੀਆਂ ਗ੍ਰਾਂਟਾਂ ਦਿੱਤੀਆਂ ਗਈਆਂ, ਹਰ ਪਿੰਡ ਦੇ ਵਿੱਚ ਕਰੋੜਾਂ ਰੁਪਏ ਦੇਣ ਦਾ ਮੀਤ ਹੇਅਰ ਨੇ ਦਾਅਵਾ ਕੀਤਾ, ਕੀ ਉਹਨਾਂ ਗੱਲਾਂ ਨੂੰ ਮੰਨ ਕੇ ਹੁਣ ਲੋਕ ਆਮ ਆਦਮੀ ਪਾਰਟੀ ਨੂੰ ਚੁਣਨਗੇ ਜਾਂ ਫਿਰ ਕਾਂਗਰਸ ਪਾਰਟੀ ਦੇ ਜੋ ਉਮੀਦਵਾਰ ਨੇ ਕਾਲਾ ਢਿੱਲੋਂ ਲਗਾਤਾਰ ਲੋਕਾਂ ਦੇ ਵਿੱਚ ਜਾ ਕੇ ਇੱਕੋ ਹੀ ਗੱਲ ਕਹਿੰਦੇ ਸੀ ਕਿ ਇਹਨਾਂ ਨੇ ਕੁਝ ਨਹੀਂ ਕੀਤਾ, ਕੋਈ ਬਦਲਾਅ ਨਹੀਂ ਕੀਤਾ, ਕਿਸੇ ਦੇ ਫੋਨ ਨਹੀਂ ਚੁੱਕੇ, ਕੰਮ ਨਹੀਂ ਕਰਵਾਏ ਅਤੇ ਅਸੀਂ ਹਰ ਸਮੇਂ ਹਰ ਪਲ ਤੁਹਾਡੇ ਦੁੱਖ ਸੁੱਖ ਦੇ ਵਿੱਚ ਸਾਂਝੇ ਹਾਂ, ਤੁਹਾਡੇ ਨਾਲ ਰਹਾਂਗੇ, ਤੁਹਾਡੇ ਨਾਲ ਪਹਿਲਾਂ ਵੀ ਰਹੇ ਹਾਂ। ਇਹ ਗੱਲਾਂ ਜੋ ਲਗਾਤਾਰ ਕਾਲਾ ਢਿੱਲੋਂ ਕਰ ਰਹੇ ਸਨ, ਕਿ ਉਹਨਾਂ ਦੀਆਂ ਗੱਲਾਂ ਤੇ ਯਕੀਨ ਕਰਕੇ ਲੋਕ ਉਹਨਾਂ ਨੂੰ ਚੁਣਦੇ ਆ। ਇਹ ਗੱਲ ਕੀਤੀ ਜਾਵੇ ਗੁਰਦੀਪ ਬਾਠ ਦੀ, ਤਾਂ ਗੁਰਦੀਪ ਸਿੰਘ ਬਾਠ ਵੀ ਬੜੀ ਚਰਚਾ ਦੇ ਵਿੱਚ ਆਏ ਜਦੋਂ ਆਮ ਆਦਮੀ ਪਾਰਟੀ ਨੇ ਹਰਿੰਦਰ ਧਾਲੀਵਾਲ ਨੂੰ ਟਿਕਟ ਦਿੱਤੀ। ਉਸ ਤੋਂ ਬਾਅਦ ਬਾਗੀ ਹੋਏ, ਬਾਗੀ ਹੋਣ ਤੋਂ ਬਾਅਦ ਇੱਕ ਵੱਡਾ ਸਮੂਹ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦਾ ਉਹਨਾਂ ਦੇ ਨਾਲ ਵੀ ਤੁਰਿਆ, ਪਰ ਉਸ ਤੋਂ ਬਾਅਦ ਕੁਝ ਵਲੰਟੀਅਰ ਉਹਨਾਂ ਦੇ ਵਾਪਸ ਮੀਤ ਹੇਅਰ ਦੇ ਨਾਲ ਮੁੜ ਗਏ, ਭਾਵ ਉਹਨਾਂ ਨੂੰ ਮਨਾ ਲਿਆ ਗਿਆ। ਪਰ ਕੁਝ ਜੋ ਕੱਟੜ ਸਨ ਜਾਂ ਫਿਰ ਕਹਿ ਲਈਏ ਜੋ ਬੜੇ ਬਾਗੀ ਹੋਏ ਸਨ ਮੀਤ ਹੇਅਰ ਤੋਂ ਜਾਂ ਫਿਰ ਹਰਿੰਦਰ ਧਾਲੀਵਾਲ ਤੋਂ, ਉਹਨਾਂ ਨੇ ਗੁਰਦੀਪ ਸਿੰਘ ਬਾਠ ਦੇ ਨਾਲ ਲਗਾਤਾਰ ਕੈਂਪੇਨ ਕੀਤੀ, ਪ੍ਰਚਾਰ ਕੀਤਾ, ਪਿੰਡਾਂ ਦੇ ਵਿੱਚ ਗਏ। ਜੋ ਮੁਹਿੰਮ ਸ਼ੁਰੂਆਤ ਦੇ ਵਿੱਚ ਬੜੀ ਵੱਡੀ ਨਜ਼ਰ ਆਉਂਦੀ ਸੀ, ਉਹ ਕੁਝ ਦਿਨਾਂ ਬਾਅਦ ਕਾਫੀ ਘਟਣੀ ਸ਼ੁਰੂ ਹੋ ਗਈ, ਪਰ ਅਖੀਰਲੇ ਕੁਝ ਦਿਨਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਪਾਸਾ ਪਲਟਦਾ ਦਿਖਿਆ, ਮੋੜਾ ਪੈਂਦਾ ਦਿਖਿਆ ਅਤੇ ਇਸ ਮੁਹਿੰਮ ਨੂੰ, ਗੁਰਦੀਪ ਸਿੰਘ ਬਾਠ ਦੀ ਮੁਹਿੰਮ ਨੂੰ ਫਿਰ ਤੋਂ ਲੋਕਾਂ ਦਾ ਹੁੰਗਾਰਾ, ਰਿਸਪੌਂਸ ਮਿਲਣਾ ਸ਼ੁਰੂ ਹੋ ਗਿਆ ਤੇ ਆਖਰੀ ਦਿਨਾਂ ਦੇ ਵਿੱਚ ਉਹਨਾਂ ਦੀ ਰਿਸਪੌਂਸ ਵਾਲੀ ਮੁਹਿੰਮ ਆ ਜਿਹੜੀ ਉਹ ਕਾਫੀ ਜ਼ੋਰ ਫੜਦੀ ਪਿੰਡਾਂ ਦੇ ਵਿੱਚ, ਖਾਸ ਕਰ ਸ਼ਹਿਰ ਦੇ ਵਿੱਚ ਦਿਖਾਈ ਦਿੱਤੀ। ਪਰ ਜਿਸ ਤਰੀਕੇ ਦੇ ਨਾਲ ਇਸ ਹਲਕੇ ਦੇ ਵਿੱਚ VOTING ਹੋਈ ਹੈ ਉਹ ਬਹੁਤ ਹੀ ਘੱਟ ਹੈ, ਚੁਰੰਜਾ ਫੀਸਦੀ ਦੇ ਲਗਭਗ VOTING ਹੋਈ ਹੈ। ਸ਼ਹਿਰ ਦੇ ਵਿੱਚੋਂ ਬਹੁਤ ਘੱਟ ਵੋਟਾਂ ਕਿਹਾ ਜਾ ਰਿਹਾ ਕਿ ਪਈਆਂ ਨੇ, ਪਿੰਡਾਂ ਦੇ ਵਿੱਚ ਵੀ VOTING ਕੋਈ ਜ਼ਿਆਦਾ ਨਹੀਂ ਹੋਈ ਹੈ। ਤਾਂ ਇਸ ਦਾ ਕਿੰਨਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋਵੇਗਾ, ਕਿੰਨਾ ਫਾਇਦਾ ਕਾਂਗਰਸ ਪਾਰਟੀ ਨੂੰ ਹੋਵੇਗਾ, ਇਸ ਦੇ ਉੱਤੇ ਵੀ ਨਜ਼ਰ ਟਿਕੀ ਹੋਈ ਹੈ। ਜੇ ਗੱਲ ਕੀਤੀ ਜਾਵੇ ਬਾਕੀ ਉਮੀਦਵਾਰਾਂ ਦੀ, ਉਹਨਾਂ ਦੇ ਵਿੱਚ ਗੋਬਿੰਦ ਸਿੰਘ ਸੰਧੂ ਆਉਂਦੇ ਆ, ਜਿਨ੍ਹਾਂ ਦੇ ਲਈ ਬਿਕਰਮ ਮਜੀਠੀਆ ਨੇ ਆਪਣੇ ਅਕਾਲੀ ਵਰਕਰਾਂ ਨੂੰ ਹੁਕਮ ਦਿੱਤਾ ਜਾਂ ਕਹਿ ਲਈਏ ਅਪੀਲ ਕੀਤੀ, ਅਤੇ ਪਰਮਿੰਦਰ ਸਿੰਘ ਢੀਂਡਸਾ ਜੋ ਬਾਗੀ ਅਕਾਲੀ ਦਲ ਦੇ ਲੀਡਰ ਨੇ, ਉਹਨਾਂ ਦੇ ਵੱਲੋਂ ਵੀ ਆਪਣੇ ਸਮਰਥਕਾਂ ਨੂੰ ਗੋਬਿੰਦ ਸਿੰਘ ਸੰਧੂ ਦੇ ਪੱਖ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ ਗਈ। ਕਿ ਇਹਨਾਂ ਦੀਆਂ ਇੰਨੀਆਂ ਵੋਟਾਂ ਹਨ ਜਾਂ ਫਿਰ ਕੀ ਇਹਨਾਂ ਦੇ ਸਮਰਥਕ ਗੁਰਦੀਪ ਸਿੰਘ ਬਾਠ ਨੂੰ ਛੱਡ ਕੇ, ਕਿਉਂਕਿ ਪਹਿਲਾਂ ਅਕਾਲੀ ਦਲ ਦੇ ਬਹੁਤ ਸਾਰੇ ਸਮਰਥਕ ਗੁਰਦੀਪ ਸਿੰਘ ਬਾਠ ਦੇ ਨਾਲ ਅਤੇ ਆਮ ਆਦਮੀ ਪਾਰਟੀ ਦੇ ਨਾਲ ਤੁਰਦੇ ਦਿਖਾਈ ਦਿੱਤੇ ਸਨ ਪਿੰਡਾਂ ਦੇ ਵਿੱਚੋਂ, ਕੀ ਉਹ ਇਹਨਾਂ ਆਪਣੇ ਆਗੂਆਂ ਦੀ ਗੱਲ ਮੰਨ ਕੇ ਜਾਣਗੇ ਗੋਬਿੰਦ ਸਿੰਘ ਸੰਧੂ ਵਾਲੇ ਪਾਸੇ ਜਾਂ ਫਿਰ ਨਹੀਂ? ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਕੇਵਲ ਸਿੰਘ ਢਿੱਲੋਂ ਜੋ ਭਾਜਪਾ ਦੇ ਉਮੀਦਵਾਰ ਸਨ, ਉਹਨਾਂ ਦਾ ਪੁਰਾਣਾ ਰਸੂਖ ਹੈ ਇਸ ਹਲਕੇ ਦੇ ਵਿੱਚ, ਦੋ ਵਾਰ ਵਿਧਾਇਕ ਰਹਿ ਚੁੱਕੇ ਨੇ, ਭਾਵੇਂ ਇਸ ਵੇਲੇ ਉਹ ਕਾਂਗਰਸ ਪਾਰਟੀ ਦੇ ਵਿੱਚ ਨਹੀਂ, ਭਾਜਪਾ ਵੱਲੋਂ ਉਮੀਦਵਾਰ ਨੇ। ਤਾਂ ਭਾਜਪਾ ਦੇ ਪਿੰਡਾਂ ਦੇ ਵਿੱਚ ਬੂਥ ਲੱਗਣੇ ਇਹ ਵੀ ਇੱਕ ਵੱਡੀ ਗੱਲ ਸੀ। ਬਹੁਤ ਸਾਰੇ ਪਿੰਡਾਂ ਦੇ ਵਿੱਚ ਉਹਨਾਂ ਦੇ ਬੂਥ ਲੱਗੇ ਹੋਏ ਸੀ, ਵੋਟਾਂ ਵੀ ਪਈਆਂ, ਪਰ ਕੀ ਇੰਨੀਆਂ ਵੋਟਾਂ ਕੇਵਲ ਸਿੰਘ ਢਿੱਲੋਂ ਲੈ ਜਾਣਗੇ ਕਿ ਉਹ ਇਸ ਮੁਕਾਬਲੇ ਨੂੰ ਜਿੱਤ ਜਾਣ ਜਾਂ ਫਿਰ ਬਾਕੀ ਕਿਸੇ ਉਮੀਦਵਾਰ ਨੂੰ ਹਰਾਉਣ ਵਾਲੀ ਸਥਿਤੀ ਦੇ ਵਿੱਚ ਆ ਜਾਣ, ਇਹ ਵੀ ਇੱਕ ਚਰਚਾ ਦਾ ਵਿਸ਼ਾ ਹੈ। ਅਤੇ ਜਿਸ ਤਰੀਕੇ ਨਾਲ VOTING ਉਹਨਾਂ ਨੂੰ ਉਮੀਦ ਸੀ ਕਿ ਸ਼ਹਿਰ ਦੇ ਵਿੱਚੋਂ ਪਵੇਗੀ, ਉਹ ਬਹੁਤ ਘੱਟ VOTING ਹੋਈ ਹੈ। ਕਿ ਇਸ ਦੇ ਵਿੱਚੋਂ ਇੰਨਾ ਵੱਡਾ ਹਿੱਸਾ ਉਹ ਲਿਜਾਣਗੇ ਕਿ ਬਾਕੀ ਪਾਰਟੀਆਂ ਉਹਨਾਂ ਦੇ ਉੱਤੇ ਨਿਰਭਰ ਹੋਣਗੀਆਂ ਜਾਂ ਫਿਰ ਨਤੀਜਾ ਉਹਨਾਂ ਦੀ VOTING ਜੋ ਲਗਾਏ ਨੇ ਉਸ ਦੇ ਉੱਤੇ ਨਿਰਭਰ ਕਰੇਗਾ। ਤਾਂ ਇਸ ਤਰੀਕੇ ਦਾ ਮਾਹੌਲ ਬਰਨਾਲਾ ਦੇ ਵਿੱਚ ਦੇਖਣ ਨੂੰ ਮਿਲਿਆ। ਤਾਂ ਇਸ ਵੇਲੇ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਵਿਚਕਾਰ ਸਖਤ ਟੱਕਰ ਹੈ। ਕੁਝ ਹੀ ਵੋਟਾਂ ਦੇ ਨਾਲ ਕਹਿ ਲਈਏ ਇੱਕਾ ਦੁੱਕਾ ਜੋ ਦੋ ਤਿੰਨ ਹਜ਼ਾਰ ਵੋਟ ਹੈ, ਇਸ ਦੇ ਨੇੜੇ ਤੇੜੇ ਇਹ ਨਤੀਜਾ ਰਹਿ ਸਕਦਾ ਹੈ। ਕਾਲਾ ਢਿੱਲੋਂ ਇਸ ਵੇਲੇ ਅਪ ਜ਼ਰੂਰ ਦਿਖਾਈ ਦੇ ਰਹੇ ਆ, ਉਹਨਾਂ ਦੀ ਐਜ ਇਸ ਮੁਕਾਬਲੇ ਦੇ ਵਿੱਚ ਜ਼ਰੂਰ ਹੈ ਅਤੇ ਜੋ ਕਿਆਸ ਰਾਈਆਂ ਨੇ ਇਹੀ ਲਾਈਆਂ ਜਾ ਰਹੀਆਂ ਕਿ ਕਾਲਾ ਢਿੱਲੋਂ ਇਸ ਮੁਕਾਬਲੇ ਨੂੰ ਜਿੱਤਣਗੇ। ਜਿਸ ਤਰੀਕੇ ਦੀਆਂ ਰਿਪੋਰਟਾਂ, ਜਿਸ ਤਰੀਕੇ ਦੇ ਵਿਚਾਰ ਬਰਨਾਲਾ ਹਲਕੇ ਦੇ ਵਿੱਚੋਂ ਲੋਕਾਂ ਦੇ ਦੇਖਣ ਨੂੰ ਮਿਲੇ ਸਨ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਹੈ, ਢਾਈ ਸਾਲ ਦਾ ਕੰਮ ਵੀ ਮੀਤ ਹੇਰ ਗਿਣਾ ਰਹੇ ਨੇ। ਕੀ ਫਿਰ ਮੀਤ ਹੇਰ ਦੇ ਗੱਲਾਂ ਨੂੰ ਸੱਚ ਮੰਨ ਕੇ ਲੋਕ ਆਮ ਆਦਮੀ ਪਾਰਟੀ ਨੂੰ ਢਾਈ ਸਾਲ ਜੋ ਕਨੈਕਸ਼ਨ ਨਾ ਕੱਟਣ ਦੀ ਲੋਕਾਂ ਨੂੰ ਅਪੀਲ ਮੀਤ ਹੇਰ ਕਰ ਰਹੇ ਸੀ ਕਿ ਢਾਈ ਸਾਲਾਂ ਦੇ ਵਿੱਚ ਜੇ ਇੰਨਾ ਕੰਮ ਕੀਤਾ ਤਾਂ ਇਸ ਤੋਂ ਦੁੱਗਣਾ ਫੰਡ ਇਸ ਹਲਕੇ ਨੂੰ ਲਿਆ ਕੇ ਦੇਵਾਂਗੇ, ਕੀ ਉਸ ਗੱਲ ਦਾ ਅਸਰ ਲੋਕਾਂ ਤੇ ਹੋਵੇਗਾ ਜਾਂ ਫਿਰ ਆਮ ਆਦਮੀ ਪਾਰਟੀ ਦੇ ਖਿਲਾਫ ਜੋ ਨਾਰਾਜ਼ਗੀ ਲੋਕਾਂ ਦੇ ਵਿੱਚ ਦਿਖਾਈ ਦਿੱਤੀ ਸੀ ਉਹ ਕਾਲਾ ਢਿੱਲੋਂ ਦੇ ਪੱਖ ਵਿੱਚ ਜਾਵੇਗੀ? ਇਸ ਦੇ ਲਈ ਇੰਤਜ਼ਾਰ ਤੇਈ ਤਰੀਕ ਦਾ ਕਰਨਾ ਪਵੇਗਾ। ਪਰ ਇਸ ਵੇਲੇ ਕਾਲਾ ਢਿੱਲੋਂ ਦੀ ਐਜ ਜਾਂ ਫਿਰ ਜਿੱਤ ਦੇ ਵੱਲ ਕੁਝ ਨਾ ਕੁਝ ਝੁਕਾਅ ਜ਼ਰੂਰ ਦਿਖਾਈ ਦੇ ਰਿਹਾ ਹੈ।